ਆਪਾਂ ਮੈਂ ਕਹਿੰਦਾ ਨਰਸਰੀ ਕਲਾਸ ਦੇ ਇਕੱਠੇ ਰਹੇ ਹਾਂ ਆਪਾਂ, ਹੈ ਨਾ, ਆਪਾਂ ਜਰਨੀ ਦੇਖੀ ਇੱਕ ਦੂਜੇ ਦੀ।
ਹਾਂਜੀ, ਬਿਲਕੁਲ।
ਮੈਂ ਕਹਿੰਦਾ ਕਿ ਜਿੰਨਾ ਟਾਈਮ ਮੈਂ ਨਹੀਂ ਪੇਪਰ ਕਲੀਅਰ ਕੀਤਾ, ਉਨਾ ਟਾਈਮ ਮੈਂ ਕਦੇ ਕਦੇ ਸੋਚਦਾ ਕਿ ਉਦੋਂ ਉਦੋਂ ਕਈ ਚੀਜ਼ਾਂ ਮੈਂ ਇਹੋ ਜਿਹੀਆਂ ਕੀਤੀਆਂ ਜਿਹੜੀਆਂ ਹੋਸ਼ੀ ਮੱਤ ਕਹਿੰਦੇ ਹਾਂ ਆਪਾਂ, ਹੈ ਨਾ ਹੈ ਨਾ।
ਹਾਂਜੀ, ਉਹ ਉਹ ਹੋ ਜਾਂਦਾ ਚੀਜ਼ਾਂ, ਚਲੋ ਹਰ ਇੱਕ ਦੀ ਗਲਤੀ ਹੁੰਦੀ ਹੈ।
ਪਰ ਮੈਂ ਕਹਿੰਦਾ ਜਦੋਂ ਤੋਂ ਰਿਜ਼ਲਟ ਆਇਆ ਹੈ, ਉਦੋਂ ਤੋਂ ਮੈਨੂੰ ਬਹੁਤ ਚੀਜ਼ਾਂ ਇੱਦਾਂ ਦਾ ਕਰਨੀਆਂ ਪੈਂਦੀਆਂ ਕਿ ਮੈਨੂੰ ਸੋਚਣਾ ਪੈਂਦਾ ਕਿ ਯਾਰ ਕਿ ਇਹਦੇ ਕਰਕੇ ਆਹ ਚੀਜ਼ ਨਾ ਸ਼ੋਅ ਹੋਵੇ ਕਿ ਇਹ ਬੰਦੇ ਨੇ ਪੈਰ ਛੱਡ ਲਏ, ਹਾਂ ਨਾ, ਇਹ ਬੰਦੇ ਨੇ ਪੈਰ ਛੱਡ ਲਏ।
ਹੂੰ। ਵੀ ਇਹ ਸਬ ਇੰਸਪੈਕਟਰ ਬਣ ਗਿਆ ਬੰਦਾ, ਹਵਾ ਆ ਗਈ ਹੈ ਕੁਛ ਵੀ ਹੈ ਨਾ।
ਮੈਨੂੰ ਉਹ ਚੀਜ਼ ਬਹੁਤ ਹੁੰਦੀ ਆ, ਮੈਂ ਉਸ ਚੀਜ਼ ਨੂੰ ਅਵੋਇਡ ਕਰਦਾ ਕਿ ਕਿਸੇ ਨੂੰ ਫੀਲ ਨਾ ਹੋਵੇ, ਮੇਰੇ ਆਪਣਿਆਂ ਨੂੰ ਫੀਲ ਨਾ ਹੋਵੇ, ਬੇਗਾਨੇ ਬੰਦੇ ਨੂੰ ਤਾਂ ਜਮਾਂ ਹੀ ਨਾ ਹੋਵੇ, ਕਿਉਂਕਿ ਉਹ
ਕੋਈ ਸੁਭਾਅ 'ਚ ਫਰਕ ਆਇਆ ਕੋਈ?
ਬਈ ਸੁਭਾਅ ਇੱਦਾਂ ਹੋ ਗਿਆ ਕਿ ਠੰਡਾ ਹੋ ਗਿਆ ਸੁਭਾਅ, ਅੱਗੇ ਨਾਲੋਂ ਸ਼ਾਂਤ ਹੋ ਗਿਆ। ਪਹਿਲਾਂ ਅਗਰੈਸ਼ਨ ਬਹੁਤ ਸੀਗਾ, ਹੁਣ ਸ਼ਾਂਤੀ ਹੈ। ਅਤੇ ਤੁਸੀਂ ਐਂ ਕਹਿ ਲਓ ਕਿ ਹਾਂ, ਜਦੋਂ ਮਤਲਬ ਕਿ ਜਿਹੜਾ ਆਪਣਾ ਟਾਰਗੇਟ ਸੀਗਾ ਉਹ ਅਚੀਵ ਹੋ ਗਿਆ।
ਉਹ ਅਚੀਵ ਜਿਹਾ ਹੋਣ ਲੱਗ ਗਿਆ।
ਹਾਂ, ਉਹ ਮੇਬੀ ਯਾਰ ਮੈਂ ਇੱਕ ਜਗ੍ਹਾ ਨਾ ਇੱਕ ਚੀਜ਼ ਪੜ੍ਹੀ ਸੀਗੀ, ਸ਼ਾਇਦ ਮੈਂ ਰ- ਰਤਨ ਟਾਟਾ ਦੀ ਕੋਟ ਪੜ੍ਹੀ ਆ ਇਹ, ਕਹਿੰਦੇ ਜਿਹਨੂੰ ਓਵਰਨਾਈਟ ਸਕਸੈਸ ਮਿਲਦਾ ਨਾ, ਉਹਦਾ ਈਗੋਇਸਟਿਕ ਕਰੈਕਟਰ ਬਿਲਡ ਹੋ ਜਾਂਦਾ।
ਹਾਂਜੀ।